ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾਉਣਾ, ਵਰਕ ਕਰਵਾਉਣਾ ਹਨਾ, ਕਿਸੇ ਵੀ ਰੈਡੀ ਕਰਵਾਉਣਾ, ਤੁਸੀਂ ਆਪਣਾ ਕਿਸੇ ਵੀ ਵਰਕ ਦੇ ਵਿੱਚ, ਫੈਬਰਿਕ ਦੇ ਵਿੱਚ ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਨੇ ਜਿਹੜੇ ਤੁਸੀਂ YouTube ਤੋਂ ਇਲਾਵਾ Insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ Insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੋਂ ਦੇਖ ਕੇ ਹਨਾ ਤੁਸੀਂ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਸਾਡੇ ਵਾਲੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਸ ਤੋਂ ਜ਼ਿਆਦਾ ਵਧੀਆ ਹਨਾ ਹੈਵੀ ਜਾਂ ਕੁਝ ਹੋਰ ਹਨਾ ਫੈਬਰਿਕ ਵਗੈਰਾ ਆਪਣੀ ਦੱਸ ਕੇ, ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦਾ ਵਰਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ, ਸਾਰਾ ਆਪਣਾ ਡਿਟੇਲ ਸਾਨੂੰ ਭੇਜ ਕੇ ਆਪਣਾ ਬੁਟੀਕ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਤਿਆਰ ਕਰਵਾਏ ਹੋਏ ਨੇਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਆਪਣੀ ਔਰਗੈਂਜ਼ਾ ਦੀ ਫੈਬਰਿਕ ਹੈਗੀ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ ਇਦਾਂ। ਤੇ ਇਹਦੇ ਆਪਾਂ ਨੇ ਜਿਹੜਾ ਵਰਕ ਹੈਗਾ ਇਹ ਹੈਂਡ ਤੇ ਮਸ਼ੀਨ ਦਾ ਮਿਕਸ ਕਰਵਾਇਆ ਹੈਗਾ, ਹੈਂਡ ਮਸ਼ੀਨ ਦਾ ਮਿਕਸ ਵਰਕ ਹੈਗਾ ਆਪਣਾ। ਤੇ ਡਾਰਕ ਸਕਾਈ ਕਲਰ ਇਹਦਾ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ ਸਕਾਈ ਕਲਰ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਇੰਗਲਿਸ਼ ਜਾਂ ਆਪਾਂ ਕਹਿ ਦਈਏ ਪ੍ਰੋਫੈਸ਼ਨਲ ਜੀ ਲੁੱਕ ਵਾਲਾ ਜਿਹੜਾ ਆਪਣਾ ਹੁੰਦਾ ਹੈਗਾ, ਪ੍ਰੋਫੈਸ਼ਨਲ ਜਾਂ ਸੋਬਰ ਜਿਹਾ ਦਿਖਣ ਵਾਲਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ। ਕੈਮਰੇ ਦੇ ਵਿੱਚ ਵੀ ਇਹ ਮਤਲਬ ਵਧੀਆ ਹੀ ਆ ਰਿਹਾ ਹੋਊਗਾ, ਕਲਰ ਸੋਹਣਾ ਆ ਰਿਹਾ ਹੈਗਾ। ਹਾਂਜੀ, ਇਹ ਆਪਾਂ ਮਸ਼ੀਨ ਵਰਕ ਦਾ ਤੇ ਹੈਂਡ ਦਾ ਮਿਕਸ ਕਰਵਾਇਆ। ਸਿੰਗਲ ਟਾਂਕੇ ਦੇ ਵਿੱਚ ਆਪਣਾ ਜਿਹੜਾ ਇਹ ਵਰਕ ਆ ਇਹ ਹੋਇਆ ਹੋਇਆ ਹੈਗਾ। ਦੇਖੋ ਸਿੰਗਲ ਟਾਂਕਾ ਇਦਾਂ ਹੁੰਦਾ ਹੈਗਾ ਇਹ ਵਾਲਾ। ਇਹ ਮਸ਼ੀਨ ਦੇ ਨਾਲ ਜਿਹੜੇ ਆਪਾਂ ਸਿਲਵਰ ਕਲਰ ਦੀ ਜਿਹੜੀ ਜਰੀ ਆ ਉਹ ਯੂਜ਼ ਕੀਤੀ ਹੈਗੀ। ਸਿੰਗਲ ਟਾਂਕਾ ਇਹਦੇ ਵਿੱਚ ਕਾਫੀ ਮਿਹਨਤ ਆਉਂਦੀ ਹੁੰਦੀ ਹੈਗੀ, ਮਤਲਬ ਇੱਕ ਸੂਟ ਬਣਨ ਨੂੰ ਹੀ ਕਾਫੀ ਟਾਈਮ ਲੱਗ ਜਾਂਦਾ, ਬਹੁਤ ਜ਼ਿਆਦਾ ਮਿਹਨਤ ਆਉਂਦੀ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਹੈਂਡ ਦਾ ਟੱਚ ਦਿੱਤਾ, ਸਾਰੀ ਇਹਦੇ ਕਲਰਫੁਲ ਸਿੱਪੀ ਜਿਹੜੀ ਉਹ ਲਾਈ ਹੋਈ ਹੈਗੀ। ਮਤਲਬ ਸੋਹਣਾ ਜਿਹਾ ਸੂਟ ਬਣਿਆ ਹੋਇਆ ਸਰਦਾਰੀ ਜਿਹਾ। ਦੇਖੋ ਆਪਣਾ ਇਹਦਾ ਸੈਂਟਰ ਪੈਨਲ ਨੇਗੇ, ਘੇਰੇ ਤੇ ਤਿੰਨ ਫਲਾਰ ਨੇਗੇ ਤੇ ਬਾਕੀ ਸਾਰੇ ਦੇਖੋ ਇਹਦੇ ਵਿੱਚ ਇਦਾਂ ਬੂਟੀਆਂ ਬਣੀਆਂ ਹੋਈਆਂ ਨੇਗੀਆਂ। ਸਿੰਗਲ ਟਾਂਕੇ ਦਾ ਆਪਣਾ ਸਾਰਾ ਸੂਟ ਬਣਿਆ ਹੋਇਆ ਹੈਗਾ, ਵਿੱਚ ਹੈਂਡ ਦਾ ਟੱਚ ਹੈਗਾ, ਬਹੁਤ ਜ਼ਿਆਦਾ ਖੂਬਸੂਰਤ ਸੂਟ ਬਣਿਆ ਹੋਇਆ ਹੈਗਾ। ਤੇ ਇੱਧਰ ਦੇਖੋ ਇਹਦੀ ਬਾਂਹ ਦਾ ਵਰਕ ਆ ਜਾਊਗਾ, ਇਹ ਵਾਲੀ ਵੇਲ ਆ ਜਿਹੜੀ ਇਹ ਬਾਂਹ ਦੇ ਉੱਪਰ ਆ ਜਾਊਗੀ। ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਆਪਣਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਦੁਪੱਟੇ ਦੇ ਫੋਰ ਸਾਈਡ ਦਾ ਕੱਟ ਵਰਕ ਕੀਤਾ ਹੋਇਆ ਹੈਗਾ, ਇਹ ਵਾਲਾ ਦੁਪੱਟੇ ਤੇ ਇਦਾਂ ਕੱਟ ਵਰਕ ਹੋਇਆ ਹੈਗਾ।
ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ, ਪਿਓਰ ਔਰਗੈਂਜਾ ਤੇ ਕਰਵਾਇਆ ਗਾ। ਹੁਣ ਫੈਬਰਿਕ ਤੁਸੀਂ ਆਪਣੀ ਪਸੰਦ ਦੀ ਲੈਣੀ ਹੈਗੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਤੁਸੀਂ ਉਸੇ ਤੇ ਤਿਆਰ ਕਰਵਾਉਣਾ ਗਾ। ਇਹ ਔਰਗੈਂਜਾ ਦੇ ਉੱਪਰ ਵੀ ਇਹਦੀ ਬਹੁਤ ਜ਼ਿਆਦਾ ਫਿਨਿਸ਼ਿੰਗ ਆ ਰਹੀ ਹੈ। ਜੇਕਰ ਤੁਸੀਂ ਸਿੰਥੈਟਿਕ ਟੈਬੀ ਸਿਲਕ ਵਗੈਰਾ ਕਰੇਪ ਤੇ ਕਰਵਾਓਗੇ, ਉਹ ਤੇ ਵੀ ਇੰਨੀ ਹੀ ਫਿਨਿਸ਼ਿੰਗ ਆਊਗੀ ਵਧੀਆ ਇਹਦੀ। ਬਹੁਤ ਜ਼ਿਆਦਾ ਖੂਬਸੂਰਤ ਸੂਟ ਆਪਣਾ ਤਿਆਰ ਹੋਇਆ, ਵਧੀਆ ਨਵਾਂ ਡਿਜ਼ਾਈਨ ਹੈਗਾ, ਵਧੀਆ ਲੁੱਕ ਵਾਲਾ ਆਪਣਾ ਸੂਟ ਬਣਿਆਗੇ। ਤੁਸੀਂ ਆਪਣੇ ਕਲਰ ਦੀ ਚੁਆਇਸ ਕਰਕੇ, ਫੈਬਰਿਕ ਦੀ ਚੁਆਇਸ ਕਰਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਣਾ ਮਸਲੀਨ ਦਾ ਸੂਟ ਹੈਗਾ, ਮਸਲੀਨ ਦਾ ਸੂਟ ਹੈਗਾ ਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪੀਚ ਪਿੰਕ ਜੀ ਸ਼ੇਡ ਜੀ ਆ, ਟੋਨ ਜੀ ਇਹਦੀ ਪੀਚ ਪਿੰਕ ਟੋਨ ਆਉਂਦੀ ਹੈ। ਦੇਖੋ ਇਹਦੀ, ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ, ਵਧੀਆ ਹੈਵੀ ਵਰਕ ਨਾਲ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਇਹੀ ਤੁਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਜਿਹੜਾ ਡਿਜ਼ਾਈਨ ਆ ਤੁਸੀਂ ਆਪਣਾ ਪਾਰਟੀ ਵੀਅਰ ਸੂਟ ਜਿਵੇਂ ਫੈਬਰਿਕ ਆ ਜਿਹੜਾ ਸ਼ਾਈਨਿੰਗ ਵਾਲਾ ਫੈਬਰਿਕ, ਉਹ ਤੇ ਕਰਵਾਉਂਗੇ ਇਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਦੇਖੋ, ਪਹਿਲਾਂ ਮੈਂ ਤੁਹਾਨੂੰ ਪੂਰਾ ਡਿਜ਼ਾਈਨ ਦਿਖਾ ਦਿੰਨੀ ਆ ਇਹਦਾ। ਦੇਖੋ, ਗਲੇ ਦਾ ਵਰਕ ਹੈਗਾ ਤੇ ਸਾਈਡਾਂ ਦੇ ਇੱਧਰ ਦੇਖੋ, ਮੋਢਿਆਂ ਉੱਪਰ ਵੀ ਇਦਾਂ ਵਰਕ ਹੋਇਆ ਹੈਗਾ, ਕੱਲਾ ਐ ਨਹੀਂ ਹੈਗਾ ਵੀ ਦੇਖੋ ਗਲੇ ਦਾ ਵਰਕ ਹੀ ਹੈਗਾ। ਦੇਖੋ, ਆਹ ਵਾਲਾ ਜਿਹੜੇ ਸਾਈਡਾਂ ਨੇ ਆਪਣੇ ਜਿਹੜੇ ਸਾਰੇ ਕਵਰ ਹੋਣਗੇ, ਮੋਢੇ ਵਗੈਰਾ ਨੀਚੇ ਤੱਕ ਆ, ਤੇ ਸਾਰੀ ਸ਼ਰਟ ਤੇ ਦੇਖੋ ਇਦਾਂ ਬੂਟੀਆਂ ਆਉਣਗੀਆਂ, ਇਦਾਂ ਦੋ ਫਲਾਰ ਨੇ ਜਿਹੜੇ ਆਪਣੇ ਹਿੱਪ ਤੇ ਆਉਣਗੇ, ਫਿਰ ਘੇਰੇ ਤੇ ਨੇ ਇਦਾਂ ਦੇਖੋ ਬੂਟੇ ਜਿਹੇ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਆਪਣੀ ਮਸਲੀਨ ਫੈਬਰਿਕ 'ਚ। ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਇੱਧਰ ਦੇਖੋ, ਇਹਦੀ ਆਊਗਾ ਬਾਂਹ ਦੇ ਉੱਪਰ ਵਰਕ, ਇਹ ਵਾਲਾ ਬਾਂਹ ਤੇ ਵਰਕ ਆਊਗਾ। ਖੂਬਸੂਰਤ ਸੂਟ ਵਧੀਆ ਆਪਣਾ ਬਣਿਆ ਹੋਇਆ ਹੈਗਾ। ਦੇਖੋ, ਇਹ ਨਾਲ ਇਹਦੇ ਆਪਾਂ ਜਿਹੜਾ ਹੈਗਾ ਟੈਬੀ ਮਸਲੀਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ, ਜਿਹੜੀ ਆਪਾਂ ਲਾਈਨਾਂ ਵਾਲੀ ਮਸਲੀਨ ਕਹਿੰਦੇ ਹੈਗੇ, ਕਲਰਫੁਲ ਕਰਵਾਇਆ ਆਪਾਂ ਨੇ ਦੁਪੱਟਾ ਸਾਰਾ। ਦੇਖੋ ਇਦਾਂ ਜਿੰਨੇ ਥ੍ਰੈਡ ਵਿੱਚ ਯੂਜ਼ ਹੋਏ ਹੋਏ ਸੀਗੇ, ਸਾਰਾ ਆਪਣੇ ਟਾਈ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਵਾਇਆ। ਤੁਸੀਂ ਆਪਣਾ ਇੱਕ ਕਲਰ ਦੇ ਨਾਲ ਵੀ ਦੁਪੱਟਾ ਕਰਵਾ ਸਕਦੇ ਹੋਗੇ, ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੋਇਆ ਜਿਹੜਾ ਹਨਾ ਤੁਸੀਂ ਉਹੀ ਕਰਵਾ ਸਕਦੇ ਹੋਗੇ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆ, ਤੁਸੀਂ ਫੈਬਰਿਕ ਆਪਣੀ ਚੁਆਇਸ ਦੀ ਲਾ ਕੇ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਈ ਉਸੇ ਤੇ ਆਪਣਾ ਡਿਜ਼ਾਈਨ ਵਗੈਰਾ ਸੇਮ ਰੱਖ ਕੇ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਲਰ ਚੇਂਜ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ, ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਤੇ ਇਹਦਾ ਪੀਚ ਕਲਰ ਹੈਗਾ, ਡਾਰਕ ਜਿਹਾ ਪੀਚ ਕਲਰ ਹੈਗਾ, ਨਾ ਲਾਈਟ ਆ ਨਾ ਡਾਰਕ ਆ, ਮੀਡੀਅਮ ਜਿਹਾ ਪੀਚ ਕਲਰ ਹੈਗਾ। ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਦੇਖੋ ਇਦਾਂ ਰੈਡੀ ਕਰਵਾਇਆ ਹੈਗਾ। ਮਸ਼ੀਨ ਵਰਕ ਦੇ ਵਿੱਚ ਗ੍ਰੇ ਕਲਰ ਆ ਜਿਹੜਾ ਇਹਦੇ ਵਿੱਚ ਜ਼ਿਆਦਾ ਯੂਜ਼ ਕੀਤਾ ਹੈਗਾ। ਨੀਚੇ ਜਿਹੜੇ ਫਲਾਰ ਨੇ ਦੇਖੋ ਇਦਾਂ ਇਹਦੇ ਹੈਗੇ ਆਪਣੇ ਗ੍ਰੇ ਕਲਰ ਦੇ, ਸਾਰਾ ਗ੍ਰੇ ਕਲਰ ਤੇ ਆਪਾਂ ਪੀਚ ਕਲਰ ਨੂੰ ਹੀ ਡਾਰਕ ਕਰਕੇ ਇਹਦੇ ਵਿੱਚ ਪਾਇਆ, ਹੋਰ ਤੀਸਰਾ ਥ੍ਰੈਡ ਕੋਈ ਨਹੀਂ ਯੂਜ਼ ਕੀਤਾ। ਦੇਖੋ ਇਹਦੇ ਵਿੱਚ ਸਾਰਾ ਆਪਾਂ ਇਦਾਂ ਹੀ ਰੈਡੀ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਬਣਿਆ, ਸੈਂਟਰ ਪੈਨਲ ਨੇ, ਬੂਟੀਆਂ ਨੇਗੀਆਂ ਇਦਾਂ, ਤੇ ਸਾਰਾ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਹੈਗਾ। ਦੇਖੋ ਸੂਟ ਇਹ ਪੀਚ ਕਲਰ ਤੇ, ਤੇ ਇਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ, ਆਹ ਵਾਲਾ ਬਾਂਹ ਤੇ ਆ ਗਿਆ, ਬਹੁਤ ਜ਼ਿਆਦਾ ਸੋਹਣਾ ਦੇਖੋ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਆਪਾਂ ਜੈਪੁਰੀ ਡਾਟਸ ਵਿੱਚ ਗ੍ਰੇ ਕਲਰ ਦੇ ਪਵਾ ਕੇ ਇਹਦਾ ਡਾਈ ਕਰਵਾਇਆ ਦੇਖੋ।
ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਹਨਾ ਸੇਮ ਵਰਕ ਦੇ ਨਾਲ ਵੀ ਲੈ ਸਕਦੇ ਹੋਗੇ, ਵਰਕ ਵਗੈਰਾ ਆਪਣਾ ਚੇਂਜ ਕਰਕੇ ਸੇਮ ਕਲਰ ਥ੍ਰੈਡ ਦੇ ਆਪਣੇ ਹਨਾ ਸੇਮ ਰੱਖ ਕੇ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਵੇ ਉਵੇਂ ਤਿਆਰ ਕਰਵਾ ਸਕਦੇ ਹੋ। ਟੈਬੀ ਸਿਲਕ ਤੇ ਤਿਆਰ ਆ, ਤੁਸੀਂ ਆਪਣਾ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਰੇ ਫਰੰਟ ਦੇ ਉੱਪਰ ਦੇਖੋ ਇਦਾਂ ਆਪਣਾ ਵਰਕ ਹੋਇਆ ਹੈ, ਮਸ਼ੀਨ ਵਰਕ ਦੇ ਵਿੱਚ ਤਿਆਰ ਆ ਆਪਣਾ। ਤੁਸੀਂ ਥ੍ਰੈਡ ਵਗੈਰਾ ਵੀ ਆਪਣੇ ਦੇਖੋ ਕਾਫੀ ਇਹਦੇ ਉੱਪਰ ਜੱਚ ਰਹੇ ਨੇ, ਗ੍ਰੇ ਕਲਰ, ਪੀਚ ਕਲਰ ਦੇ ਉੱਪਰ ਕਾਫੀ ਜੱਚ ਰਿਹਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਵੀ ਹਨਾ ਆਪਣਾ ਜਿਹੜਾ ਥ੍ਰੈਡ ਵਗੈਰਾ ਚੇਂਜ ਕਰਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਲਿਲਨ ਕਾਟਨ ਦੀ ਫੈਬਰਿਕ ਆ, ਜਿਹਨੂੰ ਆਪਾਂ ਖਾਦੀ ਕਾਟਨ ਵੀ ਕਹਿ ਦਿੰਦੇ ਆ ਤੇ ਲਿਲਨ ਕਾਟਨ ਵੀ ਬੋਲ ਦਿੰਦੇ। ਬਹੁਤ ਸੋਹਣਾ ਇਹਦਾ ਸਕਾਈ ਜਿਹਾ ਕਲਰ ਹੈਗਾ, ਲਾਈਟ ਮਤਲਬ ਮੀਡੀਅਮ ਜਿਹਾ ਸਕਾਈ ਕਲਰ, ਨਾ ਲਾਈਟ ਆ ਨਾ ਡਾਰਕ ਹੈਗਾ, ਮੀਡੀਅਮ ਜਿਹਾ ਸਕਾਈ ਸ਼ੇਡ ਹੈ ਇਹਦਾ। ਐਦਾਂ ਆਪਾਂ ਮਸ਼ੀਨ ਵਰਕ ਦੇ ਨਾਲ ਬਹੁਤ ਸੋਹਣੇ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਦੇਖੋ ਸੂਟ ਇਹ ਐਦਾਂ ਦੇਖੋ ਫਲਾਵਰ ਬਣੇ ਹੋਏ ਨੇਗੇ ਤੇ ਨੈਕ ਦਾ ਵਰਕ ਆ, ਨੈਕ ਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਗਾ। ਥ੍ਰੈਡ ਵਰਕ ਦੇ ਵਿੱਚ ਦੇਖੋ ਤਿਆਰ ਕਰਵਾਇਆ, ਬਹੁਤ ਸੋਹਣਾ ਦੇਖੋ ਖੂਬਸੂਰਤ ਵਰਕ ਹੈ ਇਹਦਾ। ਨੇੜੇ ਕਰਕੇ ਤੁਹਾਨੂੰ ਫਿਨਿਸ਼ਿੰਗ ਦਿਖਾ ਦਿੰਦੇ ਆ ਵਰਕ ਦੀ। ਬਹੁਤ ਸੋਹਣਾ ਜਿਵੇਂ ਆਪਾਂ ਪੈਚ ਜਿਹੜਾ ਹੁੰਦਾ ਨਾ ਕੋਈ, ਐਦਾਂ ਵਰਕ ਹੋਇਆ ਹੋਇਆ। ਦੇਖੋ ਇੱਕ ਇੱਧਰ ਇੱਕ ਸਾਈਡ ਤੇ ਆ ਜਾਊਗਾ ਘੇਰੇ ਤੇ ਚਾਕ ਤੇ ਵਰਕ, ਇੱਕ ਦੂਸਰੀ ਸਾਈਡ ਤੇ ਆ ਜਾਊਗਾ, ਉੱਪਰ ਹਿੱਪ ਦੇ ਕੋਲ ਜੇ ਆ ਜਾਊਗਾ ਇਹ ਵਾਲਾ ਨੀਚੇ ਜੇ। ਤੇ ਫਿਰ ਦੇਖੋ ਗਲੇ ਦਾ ਵਰਕ ਕਿੰਨਾ ਜ਼ਿਆਦਾ ਸੋਹਣਾ ਹੈ। ਐਦਾਂ ਸਾਰੀ ਡਿਜ਼ਾਈਨਿੰਗ ਇਹ ਗਲੇ ਦੀ ਆ ਜਾਊਗੀ। ਬਹੁਤ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨ ਬਣਿਆ ਹੋਇਆ ਗਲੇ ਦਾ। ਤੇ ਇੱਧਰ ਦੇਖੋ ਬਾਂਹ ਦਾ ਵਰਕ ਆ ਜਾਊਗਾ, ਇਹ ਵਾਲਾ ਬਾਂਹ ਤੇ ਵਰਕ ਆ। ਹਾਂਜੀ, ਦੇਖੋ ਇਹ ਆਪਾਂ ਲਿਲਨ ਕਾਟਨ ਦੀ ਫੈਬਰਿਕ 'ਚ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਸਾਰੇ ਥ੍ਰੈਡ ਵਗੈਰਾ ਦੇਖੋ ਕਿੰਨੇ ਆਪਾਂ ਜਚਾ ਕੇ ਲਾਏ ਨੇਗੇ, ਸੋਹਣੇ ਲਗਾਏ ਨੇਗੇ ਹਨਾ। ਤੁਸੀਂ ਆਪਣੇ ਆਪਣੇ ਅਕੋਰਡਿੰਗ ਆਪਣੇ ਥ੍ਰੈਡ ਵੀ ਦੱਸ ਸਕਦੇ ਹੋਗੇ। ਨਾਲ ਇਹਦੇ ਆਪਾਂ ਨੇ ਪਿਓਰ ਸੁਪਰ ਨੈਟ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ। ਬਹੁਤ ਸੋਹਣੀ ਦੇਖੋ ਡਿਜ਼ਾਈਨਿੰਗ ਆਪਾਂ ਨੇ ਦੁਪੱਟੇ ਦੀ ਬਣਾਈ ਹੈਗੀ। ਇਹਦਾ ਦੇਖੋ ਪਹਿਲਾਂ ਫੋਰ ਸਾਈਡ ਵਰਕ ਟਾਈ ਡਾਈ ਹੋਇਆ ਹੋਇਆ ਹੈਗਾ, ਫਿਰ ਵਿੱਚ ਦੇਖੋ ਆ ਸਾਰੇ ਸਰਕਲ ਜਿਹੇ ਨੇ ਇਦਾਂ ਜੈਪੁਰੀ ਡਾਟਸ ਨੇ ਦੇਖੋ ਦੁਪੱਟੇ ਦੇ। ਕਾਫੀ ਸੋਹਣੀ ਦੁਪੱਟੇ ਦੀ ਫਿਨਿਸ਼ਿੰਗ ਹੈਗੀ। ਤੁਸੀਂ ਦੁਪੱਟਾ ਆਪਣਾ ਸੁਪਰ ਨੈਟ ਦਾ, ਪਿਓਰ ਚਨੂਨ ਦਾ, ਪਿਓਰ ਸ਼ਿਫੂਨ ਦਾ ਹਨਾ, ਮਸਲੀਨ ਦਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਤੇ ਫੈਬਰਿਕ ਵੀ ਇਹ ਆਪਾਂ ਨੇ ਕਰਵਾਇਆ ਹੈਗਾ ਲਿਲਨ ਕਾਟਨ ਤੇ। ਤੁਸੀਂ ਆਪਣਾ ਜਿਹੜਾ ਫੈਬਰਿਕ ਹੈਗਾ ਟੈਬੀ ਸਿਲਕ, ਜੋਰਜੱਟ ਵਗੈਰਾ ਹਨਾ, ਕੋਈ ਹੁਣ ਅੱਗੇ ਲਈ ਆਪਣਾ ਫੰਕਸ਼ਨ ਲਈ ਰੈਡੀ ਕਰਵਾਉਣਾ ਗਾ ਤਾਂ ਕਿਸੇ ਵੀ ਸਿੰਥੈਟਿਕ ਫੈਬਰਿਕ ਤੇ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕੱਟਦੀ ਸੀ ਨਾ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਹਨਾ ਵਧੀਆ ਵਰਕ ਦੇ ਨਾਲ ਸੂਟ ਤਿਆਰ ਕਰਵਾਏ ਹੋਏ ਸੀਗੇ। ਸਾਰੀ ਡਿਟੇਲ ਆਪਾਂ ਫੈਬਰਿਕ ਬਾਰੇ, ਵਰਕ ਬਾਰੇ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਵਰਕ ਨੂੰ ਆਪਣੇ ਨੂੰ ਹਨਾ ਇਹਦੇ ਵਿੱਚੋਂ ਐਡ ਕਰਵਾਉਣਾ ਗਾ ਜਾਂ ਸਕਿਪ ਕਰਵਾਉਣਾ ਗਾ, ਕਿਵੇਂ ਤੁਸੀਂ ਹੋਰ ਫੈਬਰਿਕ ਤੇ ਇਹ ਰੈਡੀ ਕਰਵਾ ਸਕਦੇ ਹੋ, ਇਹਨੂੰ ਮਿਕਸ ਕਰਵਾ ਸਕਦੇ ਹੋ ਮਸ਼ੀਨ ਦਾ ਜਾਂ ਆਰੀ ਦਾ ਜਾਂ ਹੈਂਡ ਵਰਕ ਦਾ ਨਾ, ਕਿਵੇਂ ਵੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਡਿਟੇਲ ਨਾਲ ਦੱਸ ਚੁੱਕੇ ਹਾਂ ਕਿ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਤੁਸੀਂ ਆਪਣਾ ਹਨਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਵਿੱਚ ਕੱਟ ਕਰਵਾਉਣਾ, ਐਡ ਕਰਵਾਉਣਾ, ਫੈਬਰਿਕ ਆ ਜਿਹੜੀ ਸਾਰੀ ਤੁਸੀਂ ਆਪਣੇ ਅਕੋਰਡਿੰਗ ਜਿਹੜੀ ਆਪਣੀ ਲਗਵਾ ਕੇ ਰੈਡੀ ਕਰਵਾ ਕੇ ਸੂਟ ਲੈ ਸਕਦੇ ਹੋ। ਤੇ ਸਾਰੇ ਡਿਟੇਲਸ ਸਾਨੂੰ ਆਪਣੇ WhatsApp ਤੇ ਭੇਜ ਕੇ ਸੂਟ ਤਿਆਰ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।